ਮਾੜਾ ਮਾੜਾ ਠੇਕੇਦਾਰ, ਮਾੜਾ ਠੇਕੇਦਾਰ ਦੇਖ ਲਓ, ਮਾੜਾ ਠੇਕੇਦਾਰ ਕਹਿੰਦਾ ਅੱਠ ਵਜੇ ਆ ਜਾਓ, ਨੌ ਵਜੇ ਫੁੱਲ ਲਵਾਦਾ ਆਪ।
ਬਲੌਗ ਨਾ ਪਾਈ ਭੈਣ ਕੰਪਨੀ ਲਈਓ ਤੂੰ ਬਲੌਗ ਨਾ ਪਾਈ।
ਉਹ ਹਾਲ ਤੱਕ ਫੁੱਲ ਨਹੀਂ ਲੱਗੇ ਤੁਹਾਡੇ। ਉਹ ਦੇਖੋ ਗੱਡੀ ਲਿਆ ਕੇ ਆਪਾਂ ਰਾਣੀ ਸੁੰਦਰਾ ਲੈ ਕੇ ਲਾਤੀ, ਸਾਹਮਣੇ ਖੜੀ ਆ ਲਿਚ ਲਿਚ ਕਰਦੀ। ਨੌ ਵਜ ਗਏ ਤੱਕ ਫੁੱਲ ਨਹੀਂ ਲੱਗੇ।
ਹੈਲੋ,
ਚੱਕਰ ਕੀ? ਚੜਾਈ ਜੀਤੇ ਬਾਈ ਦੀ ਅੱਜ ਅਠਾਰਾਂ ਚ ਘੁੰਮਦਾ ਫੁੱਲ ਲਵਾ ਕੇ। ਅੱਜ ਯਾਰ ਬੈਲੀ ਦਾ ਵਿਆਹ ਹੋਇਆ, ਯਾਰ ਬੈਲੀ ਦਾ ਅੱਜ ਇੰਨੇ ਕੁ ਵਿਆਹ ਆ, ਦਸ ਬਰਾਤਾਂ ਆ, ਦਸ ਬਰਾਤਾਂ ਅੱਜ ਪਾਣਾ।
ਕੰਬਲੀ ਵਾਲਾ ਕੰਬਲੀ ਵਾਲਾ ਬਲੌਗ ਨਹੀਂ ਪਾਣਾ ਨਾ ਰਹਿਣ ਦੇ।
ਅੱਜ ਕੰਬਲੀਆਂ ਜੀਤਾ ਸਾਡਾ ਚੋਬਰ ਕੰਬਲੀਆਂ ਵਾਲਾ। ਤੇ ਹਾਂਜੀ ਬਾਬਿਓ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel ਤੇ। ਤੇ ਅੱਜ ਲਾਣ ਲੱਗਿਆ ਬਰਾਤ, ਬਰਾਤ ਨਹੀਂ ਘਰ ਦਾ ਵਿਆਹ ਆ, ਆਪਣੇ ਯਾਰ ਬੈਲੀ ਦਾ ਵਿਆਹ ਆ। ਤੇ ਬਾਕੀ ਗੱਡੀਆਂ ਸਾਰੀਆਂ ਪਹੁੰਚ ਗਈਆਂ, ਛੇ ਸੱਤ ਗੱਡੀਆਂ ਆ। ਤੇ ਬਾਕੀ ਹੁਣ ਲਾਣੇ ਜਾ ਕੇ ਰੌਣਕ ਮੇਲਾ। ਜੀਤਾ ਬਾਈ ਹਲੇ ਫੁੱਲ ਲਵਾਈ ਜਾਂਦੇ, ਸਾਨੂੰ ਫੋਨ ਕਰੀ ਜਾਂਦੇ ਬਰਾਤ ਤੁਰਨ ਲੱਗੀ ਆ। ਆਪਣਾ ਜਿਹੜਾ ਭਰਾ ਜੀ ਦਾ ਵਿਆਹ ਹੈ ਨਾ, ਆਪਣਾ ਯਾਰ ਬੈਲੀ ਆ ਖਾਸ, ਤੇ ਪੰਜਾਬ ਪੁਲਿਸ ਦੇ ਵਿੱਚ ਆ, ਵਧੀਆ ਰੈਂਕ ਤੇ ਆਪਣੇ ਨਵਾਂ ਸ਼ਹਿਰ। ਤੇ ਤੇ ਮਿੱਤਰੋ ਉਹਦਾ ਵਿਆਹ ਆ ਅੱਜ, ਤੇ ਘੈਂਟ ਵਿਆਹ ਹੈ ਪੂਰਾ ਅੱਜ। ਤੇ ਗੱਡੀਆਂ ਨਾ ਸੱਤ ਪਾਈਆਂ ਸੀ, ਸੱਤਾਂ ਚੋਂ ਪੰਜ ਉੱਪਰ ਥੱਲੇ ਹੋ ਗਈਆਂ। ਆਪਣੇ ਗਰੁੱਪ ਦੇ ਸਾਰੇ ਬੰਦੇ ਕੋਈ ਦਿੱਲੀ ਚਲ ਗਿਆ, ਕੋਈ ਕਿਤੇ ਚਲ ਗਿਆ, ਕੋਈ ਕਿਤੇ ਚਲ ਗਿਆ। ਬਾਕੀ ਦੋ ਤਿੰਨ ਕੁ ਜਣੇ ਹੈਗੇ ਆਪਣੇ, ਚਲੋ ਖਾਸ ਕਾਕੂ ਭਰਾ ਹੈਗਾ, ਕਪਿਲ ਹੈਗਾ, ਵਿੱਕੀ ਬਾਈ ਹੈਗਾ, ਜੀਤਾ ਬਾਈ ਹੈਗਾ। ਤੇ ਬਾਕੀ ਲਾਣੇ ਰੌਣਕ ਮੇਲਾ। ਤੇ ਆਪਣਾ ਬੋਬੀ ਲਾਲੇ ਵਾਲੀ ਗੱਡੀ, ਇੱਕ ਬੋਬੀ ਲਾਲੇ ਲਾਲੇ ਵਾਲੀ। ਲੈ ਵੇ ਮਿੱਤਰੋ, ਵਿੱਕੀ ਬਾਈ ਵੀ ਸਾਨੂੰ ਟੱਕਰ ਗਿਆ ਰਾਹ 'ਚ ਜਾਂਦਾ ਜਾਂਦਾ ਜਾਂਦਾ। ਵਿੱਕੀ ਬਾਈ ਕਹਿੰਦੇ ਬਾਨਵੇਂ ਚੁਤਾਲੀ ਵਾਲਾ ਉਸਤਾਦ ਦਾ ਭਰਾ ਵੀ ਸਾਡੇ ਨਾਲ ਆ। ਤੇ ਮਿੱਤਰ ਪਿਆਰਿਓ, ਇੱਕ ਗੱਲ ਦੱਸਾਂ ਤੁਹਾਨੂੰ ਯਾਰ, ਆਪਣੇ ਬੰਦੇ ਨਾ ਦੱਸਾਂ ਕਿਆ ਕਰਦੇ ਆ, ਜਿਹੜੇ ਬਾਈ ਕ੍ਰਿਸਟਾ ਵਾਲੇ ਆ ਤੇ ਕ੍ਰਿਸਟਾ ਦੀਆਂ ਬਰਾਤਾਂ, ਜਿਹੜੇ ਬਾਈ ਆਰਟਿਕਾ ਵਾਲੇ ਆ ਉਹ ਆਰਟਿਕਾ ਦੀਆਂ ਬਰਾਤਾਂ ਹੈ, ਜਿਹੜੇ ਨੋਵਾ ਵਾਲੇ ਆ ਨੋਵਾ ਵਾਲੀਆਂ ਬਰਾਤਾਂ। ਆਪਾਂ ਕਦੇ ਨਹੀਂ ਇਦਾਂ ਕੀਤਾ। ਆਪਣੇ ਕੋਲ ਕ੍ਰਿਸਟਾ ਵੀ ਆ, ਇਨੋਵਾ ਵੀ ਆ, ਚਲ ਆਪਣੇ ਭਰਾਵਾਂ ਦੀਆਂ ਆਰਟਿਕਾ ਵੀ ਆ, ਹਨਾ। ਤੇ ਆਪਾਂ ਯਾਰ ਜਿੱਥੇ ਪਿਆਰ ਮੁਹੱਬਤ ਆ, ਮੈਂ ਕਦੇ ਐ ਨਹੀਂ ਦੇਖਿਆ ਵੀ ਆਪਾਂ ਉਹਨੂੰ ਕੰਮ ਦਊਂਗੇ ਸਾਨੂੰ ਕੰਮ ਦਊਗਾ। ਜਿੱਥੇ ਪਿਆਰ ਮੁਹੱਬਤ ਆ ਨਾ, ਉੱਥੇ ਆਪਾਂ ਆਰਟਿਕਾ ਵੀ ਵਿੱਚ ਪਾਈ ਦੀ, ਕ੍ਰਿਸਟਾ ਪਾਈ ਦੀ, ਇਨੋਵਾ ਵੀ, ਸਾਡੀਆਂ ਬਰਾਤਾਂ ਮਿੱਸੀਆਂ ਹੁੰਦੀਆਂ ਯਾਰ। ਲੈ ਵੇ ਮਿੱਤਰ ਪਿਆਰਿਓ, ਰਾਣੀਆਂ ਖੜੀਆਂ ਸਾਰੀਆਂ ਲਿਛ ਲਿਛ ਕਰਦੀਆਂ ਆਪਣੀਆਂ। ਤੇ ਕਹੋ ਆ ਗਈ ਅੱਜ ਅੱਠ ਅੱਠ ਗੱਡੀਆਂ, ਚਾਰ ਪੰਜ ਥਾਰਾਂ ਨੂੰ ਫੁੱਲ ਲੱਗੇ ਹੋਆ। ਤੇ ਬਾਕੀ ਲਾਣੇ ਆ ਰੌਣਕ ਮੇਲਾ। ਖੜੇ ਆ ਪਿੰਡ ਅਟਾਲ ਮਜਾਰਾ, ਸਾਡਾ ਕਪਿਲ ਕਿਰਪਾਲ ਬ్రో ਤੇ ਵਿੱਕੀ ਬਾਈ ਸਾਡਾ ਖੇਪੜ।
ਉਹੀ ਆ ਉਣਾਨਵੇਂ
ਉਹੀ ਆ, ਉਹੀ। ਇੱਕ ਗੱਡੀ ਆ ਪਹੁੰਚ ਗਈ। ਦੇਖਿਓ ਆ, ਦੇਖਿਓ ਆ, ਦੇਖਿਓ ਮਾੜਾ ਠੇਕੇਦਾਰ ਸਾਡਾ ਹਲੇ ਆਪ ਤਿਆਰ ਨਹੀਂ, ਸਾਨੂੰ ਉਦਾਂ ਹੀ ਕਾਹਲੀ ਪਾਈ ਪਈ, ਨਾ ਚਾਹ ਨਾ ਪਾਣੀ।
ਚੱਲ ਗਿਆ। ਗੱਡੀਆਂ ਸਾਰੀਆਂ ਪਹੁੰਚ ਗਈਆਂ ਪੂਰੀਆਂ।
ਤੁਹਾਡੇ ਪਿੰਡ ਖੜੇ ਆ, ਦੇਖੋ ਠੇਕੇਦਾਰਾਂ ਦੇ ਹਾਲ, ਜੀਤੇ ਚੋਬਰ ਦੇ ਹਾਲ ਦੇ ਦੇਖੋ, ਨਾ ਚਾਹ ਨਾ ਪਾਣੀ।
ਉਹ ਭਰਾਵਾ ਆ ਜਾਓ ਤੁਸੀਂ, ਇੱਕ ਗੱਡੀ ਲਿਓ ਤੇ ਚਾਹ ਤਾਂ ਪੀ ਲਓ।
ਜੀਤਾ ਚੋਬਰ ਟਾਲ ਮਜਾਰੀ ਆ ਕਹਿੰਦੇ ਜੀ।
ਕਿਆ ਕੱਟ ਦੇ ਭਰਾ।
ਜੀਤੇ ਚੋਬਰ ਨੇ ਥਾਰ ਨਾ ਫੁੱਲ ਵਾ ਖੜੀ ਕੀਤੀ ਵਾ। ਤੇ ਇਧਰ ਮਹੂਰਤ ਪਹਿਲਾਂ ਹੀ ਹੋ ਗਿਆ, ਉਹ ਧੋਣ ਲੱਗਿਆ, ਮਹੂਰਤ ਹੋ ਗਿਆ, ਉਲਟੀਆਂ ਪਹਿਲਾਂ ਸਟਾਰਟ ਹੋ ਗਈਆਂ।
ਮੈਂ ਕਿਹਾ ਜੱਸੂ ਨੇ ਵੀ ਮੈਨੂੰ ਖਿਜਣਾ।
ਥਾਰਾਂ ਵੀ ਤਿੰਨ ਚਾਰ ਅੱਜ ਮਿੱਤਰੋ, ਸੈਲਫ ਮਾੜੀ ਜਿਹੀ ਲੈਂਦੀ ਹੈ। ਥਾਰ ਫੋਰ ਬਾਈ ਫੋਰ ਪੁਰਾਣੀ ਤੇ ਚਲਾਈ ਆ, ਪਹਿਲੀ ਵਾਰ ਚਲਾਈ।
ਇਹਦਾ ਟਾਇਰ ਦੇ ਕਿੱਥੋਂ ਫੁੱਲਿਆ ਵਾ?
ਤੇ ਮਿੱਤਰ ਪਿਆਰਿਓ, ਮਿੱਤਰ ਪਿਆਰਿਓ, ਜੀਤਾ ਬਾਈ ਕੱਲ ਦਾ ਫੁੱਲ ਲਵਾਉਣ ਲੱਗਿਆ ਸਾਡਾ ਥਾਰਾਂ ਨੂੰ। ਕਿੰਨੀਆਂ ਤਿਆਰ ਕੀਤੀਆਂ, ਤਿੰਨ ਕਿ ਚਾਰ ਬਾਈ?
ਤਿੰਨ ਬਾਈ।
ਤਿੰਨ ਥਾਰਾਂ ਤਿਆਰ ਕੀਤੀਆਂ ਹੈ। ਦੇਖ ਲਓ ਨਵੇਂ ਨਵੇਂ ਟ੍ਰੈਂਡ ਆ ਯਾਰ, ਨਵੇਂ ਨਵੇਂ ਅਲੱਗ-ਅਲੱਗ ਸ਼ੌਂਕ ਆ ਆਪਣੋ ਆਪਣਾ। ਕਈ ਕਈ ਸਕਾਰਪੀਓ ਪੰਜ ਕਾਲੀਆਂ ਮੁੰਡੇ ਕੱਲ ਪਰਸੋਂ ਲੈ ਗਿਆ ਸੀ, ਪੰਜੇ ਐਨ ਸਕਾਰਪੀਓ ਲੈ ਗਿਆ। ਤੇ ਕਈ ਥਾਰਾਂ ਲੈ ਕੇ ਜਾਂਦੇ, ਕਈ ਰੇਂਜ ਰੋਵਰ ਲੈ ਕੇ ਜਾਂਦੇ, ਇਹ ਵੀ ਆਪਣਾ ਆਪਣਾ ਸ਼ੌਂਕ ਆ। ਇੱਕ ਦਿਨ ਦਾ ਚਾਅ ਜੀਤੇ ਭਾਜੀ ਹੈ।
ਹਾਂਜੀ ਬਾਈ।
ਅੱਜ ਪਕਾ ਲਓ ਚਾਅ, ਅੱਜ ਦਿਨ ਪੂਰੀ ਚੜਾਈ ਆ ਬਾਈ ਦੀ। ਕਲੱਚ ਯਾਰ ਮੈਂ ਨਾ ਜਿਹੜੀ ਆ ਪਹਿਲੀ ਦੇ ਚਲਾਈ ਉਹ ਆ, ਆਹ ਨਵੇਂ ਮਾਡਲ ਦੀ ਅੱਜ ਚਲਾਈ ਐ ਏਦਾਂ। ਤੇ ਮੈਂ ਕਿਹਾ ਜਿਹੜਾ ਪ੍ਰਮਾਤਮਾ ਦਊਗਾ ਆਪਣੀ ਉਹ ਚਲਾਉਂਗੇ, ਕਿਤੇ ਪ੍ਰਮਾਤਮਾ ਡ੍ਰੀਮ ਪੂਰਾ ਕਰੇ ਤਾਂ ਥਾਰ ਦਾ ਸੁਪਨਾ ਆ, ਦੇਖੋ ਕਦ ਪੂਰਾ ਹੁੰਦਾ। ਮਿਹਨਤ ਕਰਨ ਲੱਗੇ ਹੋ ਜਿੱਤੇ ਭਾਜੀ, ਠੀਕ ਨੀ?
ਹਾਂਜੀ ਹਾਂਜੀ ਬਾਈ।
ਕਦੇ ਨਾ ਕਦੇ ਤਾਂ ਪ੍ਰਮਾਤਮਾ ਦਊਗਾ। ਤੇ ਗੱਲਬਾਤ ਜੈਸਾ ਹੀ ਆ, ਉਦਾਂ ਫੀਲਿੰਗ ਜੀ ਹੈਗੀ ਚਲਾ ਕੇ ਇਹਨੂੰ ਆਂਦੀ। ਪਰ ਨਾ ਕੰਫਰਟ ਆ ਨਾ, ਕੰਫਰਟ ਭਾਈ, ਕੰਫਰਟ ਵੀ ਠੀਕ ਆ ਇਹਦਾ। ਜਿਹੜੀ ਪਹਿਲੀ ਗੱਡੀ ਉਹ ਇੰਨੀ ਕੰਫਰਟੇਬਲ ਨਹੀਂ ਹੈਗੀ, ਇਹ ਪੂਰੀ ਕੰਫਰਟੇਬਲ ਐਨ ਗੱਡੀ, ਐਨ ਕਾਰਾਂ ਵਾਂਗੂ ਹੀ ਆ ਫੀਲਿੰਗ ਵੀ ਜੀ ਇਹ ਚ।
ਹੂੰ
ਥਾਰ 'ਚ ਘੁੰਮ ਰਹੇ ਮੇਰੇ ਵੀਰੋ, ਥਾਰ 'ਚ ਨਜ਼ਾਰੇ ਆਈ ਜਾਂਦੇ, ਨਜ਼ਾਰੇ ਜਾਈ ਜਾਂਦੇ। ਇਹ ਵੀ ਸੀਟ ਬੈਲਟ ਲਾ ਕੇ ਟੁੰਨ ਟੁੰਨ ਕਰੀ ਜਾਂਦੇ।
ਹੂੰ
ਉਹਦਾ ਵਧੀਆ ਬੋਨਟ ਬੋਨਟ ਸਾਰਾ ਦੇਖਦਾ, ਜਿਹਨੂੰ ਟਾਇਰ ਪੈਣੇ ਨਾ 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 ਉਹ ਨਹੀਂ ਭਰਨੀ, ਉਹ 'ਚ ਇਕੱਠੇ ਚੱਲਾਂਗੇ ਆਪਾਂ ਦੋਏ, ਖਾਲੀ ਲੈ ਜਾਣੀ ਆਪਾਂ ਖਾਲੀ।
ਤੂੰ ਆਪਣੇ ਗੱਡੀ ਨਾ ਭਰੀ। ਆਪਾਂ ਭੈਣ ਚੋਦ ਬਾਅਦ ਚ ਚੱਲਾਂਗੇ, ਖਾਲੀ ਲੈ ਜਾਣੀ ਭੈਣ ਚੋਦ।
ਕਾਕੂ ਬਾਈ ਆ ਗਿਆ ਸਾਡਾ ਕਰੀਮਪੁਰੀਆ, ਕਾਕੂ ਬਾਈ, ਕਾਕੂ ਚੋਬਰ।
ਇੱਥੇ ਰੋਕ ਲੈ, ਇੱਥੇ ਰੋਕ।
ਨਜ਼ਾਰਾ ਤਾਂ ਹੈਗਾ। ਮੇਰੇ ਕਾਫੀ ਯਾਰਾਂ ਦੋਸਤਾਂ ਹੈਗੀਆਂ, ਮੈਂ ਚਲਾਈਆਂ ਨਹੀਂ ਸੀ ਤੇ ਅੱਜ ਚਲਾਏ ਲਈ। ਮੈਂ ਕਿਹਾ ਯਾਰ ਆਪਣੀ ਲੈ ਕੇ ਚਲਾਉਂਗੇ, ਆਪਣੀ ਪਤਾ ਨਹੀਂ ਪ੍ਰਮਾਤਮਾ ਨੇ ਕਰ ਦੇਣੀ ਆ। ਮੈਂ ਗੱਲਬਾਤ ਹੈਗੀ ਯਾਰ। ਯੈਸ ਕਾਕੂ ਬਾਈ ਚੋਬਰ ਕਰੀਮਪੁਰੀਆ, ਥਾਰ ਲਾਤੀ ਆਪਾਂ ਪਿੱਛੇ। ਕਹਿੰਦੇ ਕਾਕੂ ਕਰੀਮਪੁਰੀਆ ਸਾਡਾ ਭਰਾ ਪਹੁੰਚ ਗਿਆ, ਸਿੰਘ ਸੂਰਮਾ। ਕਹਿੰਦਾ ਸਾਰੇ ਹੋਰ ਭਾਜੀ ਠੀਕ ਠਾਕ ਸਿਹਤਾਂ?
ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਐਨ ਵਧੀਆ, ਚੜ੍ਹਦੀ ਕਲਾ।
ਮੋਟਰਾਂ ਭਰਨ ਲੱਗ ਪਈਆਂ ਸਾਰੀਆਂ ਹੈ। ਲੈ ਵੀ ਮਿੱਤਰ ਪਿਆਰਿਓ, ਜੀਤਾ ਬਾਈ ਕਹਿੰਦਾ ਸੀ ਆਪਾਂ ਕੱਲ ਦੋਏ ਚੱਲਾਂਗੇ, ਤੇ ਅੱਠ ਗੱਡੀਆਂ ਸੀ, ਸੱਤ ਭਰ ਗਈਆਂ, ਅੱਠਵੀਂ ਆਪਣੇ ਵਾਲੀ ਆ। ਤੇ ਬਾਈ ਦੇ ਘਰ ਦੇ ਚੱਲੇ ਆਪਣੇ ਨਾਲ। ਤੇ ਹੁਣ ਮੈਂ ਵੀ ਤੁਰਨ ਲੱਗਿਆ, ਉੱਥੇ ਜਾ ਕੇ ਸ਼ਾਟ ਲਾਉਂਗਾ। ਲੇਡੀਜ਼ ਪੈ ਗਈਆਂ ਨਾਲ।
ਹਾਂ।
ਪਹਿਲਾਂ ਆਇਆ ਗੁਰੂ ਘਰੇ ਫੇਰੇ ਕਰਾਉਣ ਮਿੱਤਰੋ, ਤੇ ਮੇਰੇ ਨਾਲ ਇੱਕ ਗੱਡੀ ਆਈ ਆ ਆਪਣੀ, ਤੇ ਬਾਕੀ ਗੱਡੀਆਂ ਰਹਿ ਗਈਆਂ ਪੈਲਸ 'ਚ। ਹੁਣ ਜੀਤਾ ਚੋਬਰ ਦੇਖਦੇ ਆਂਦਾ ਕਿ ਨਹੀਂ ਆਂਦਾ। ਪਾਰਕਿੰਗ ਹੋ ਗਈ ਅੰਦਰ ਫੁੱਲ, ਮੈਂ ਤਾਂ ਲਿਆ ਕੇ ਗੱਡੀ ਬਾਹਰੇ ਲਾਤੀ ਆ। ਇੱਕ ਗੱਡੀ ਹੋਰ ਆ ਗਈ ਸਾਹਮਣੇ, ਤਿੰਨ ਗੱਡੀਆਂ ਆ ਗਈਆਂ ਆਨੰਦ ਕਾਰਜਾਂ ਨੂੰ। ਓਏ ਹੋਏ, ਮੀਂਹ ਨੇ ਹਾਲ ਮਾੜਾ ਕੀਤਾ ਪਿਆ, ਉਹਦਾ ਵਧੀਆ ਮੌਸਮ ਠੰਡਾ ਕਰਤਾ, ਪਰ ਕੰਮ ਚਿਕੜੋ ਚਿਕੜੀ ਹੋਇਆ ਪਿਆ ਮੇਰੇ ਵੀਰੋ, ਚਿਕੜੋ ਚਿਕੜੀ। ਜਲੰਧਰ ਖੜੇ ਮੇਰੇ ਵੀਰੋ, ਜਲੰਧਰ। ਓਏ ਹੋਏ ਹੋਏ, ਗੱਲਬਾਤ ਯੈਸ ਹੀ ਯਾਰ, ਯੈਸ ਹੀ ਖਬਰ ਦੀ। ਅੰਦਰ ਜਗ੍ਹਾ ਯਾਰ, ਅੰਦਰ ਜਗ੍ਹਾ ਵਾਧੂ ਸੀ ਤੇ ਐਵੇਂ ਗੱਡੀਆਂ ਬਾਹਰ ਲਾਤੀਆਂ। ਜੀਤਾ ਚੋਬਰ ਨੇ ਪਿੱਛੇ ਲਿਆ ਕੇ ਲਾਤੀ ਇਕਾਨਵੇਂ ਗਿਆਰਾਂ, ਆਪਣੀ ਖੜੀ ਉਣਾਨਵੇਂ ਸੌ। ਮਿੱਤਰ ਪਿਆਰਿਓ, ਮੈਂ ਗੱਡੀ ਅੰਦਰ ਲਾ ਦਈ ਯਾਰ, ਕਿਉਂਕਿ ਲੇਡੀਜ਼ ਸਵਾਰੀਆਂ ਨਾਲ ਨਾਲ ਹੈਗੀਆਂ ਲੇਡੀਜ਼ ਆ, ਮੁੰਡਾ ਯਾਰ ਉਸ ਦੇ ਘਰ ਦੇ ਆ, ਤੇ ਮੈਂ ਕਿਹਾ ਅੰਦਰ ਹੀ ਲਾ ਦਿੰਦੇ ਗੱਡੀ। ਬਾਕੀ ਸਾਰੀਆਂ ਅੰਦਰ ਹੀ ਖੜੀਆਂ, ਦੋ ਗੱਡੀਆਂ ਆਪਣੀਆਂ ਬਾਹਰ ਖੜੀਆਂ ਸੀਆਂ। ਗੁਰੂ ਘਰ ਦਰਸ਼ਨ ਕਰੋ ਤੁਸੀਂ। ਇਹ ਵਾਹਿਗੁਰੂ ਪ੍ਰਮਾਤਮਾ ਮਿਹਰ ਕਰੀ ਸਾਡੇ ਤੇ ਵੀ ਤੁਹਾਡੇ ਤੇ ਵੀ। ਲੈ ਵੀ ਮਿੱਤਰੋ, ਰਾਣੀਆਂ ਲਿਆ ਕੇ ਅੰਦਰ ਲਾਤੀਆਂ ਹੈ ਜੀ। ਰਾਜੂ ਬਾਈ ਸਾਡਾ ਕਰਨ ਲੱਗ ਪਿਆ ਸਾਫ ਸਫਾਈਆਂ, ਤੇ ਚੋਬਰ ਵਾਲੀ ਥਾਂ ਰਾਹ ਖੜੀ ਹੈ ਇਕਾਨਵੇਂ ਗਿਆਰਾਂ। ਲੈ ਮਿੱਤਰੋ, ਰਿਸੋਰਟ ਪਹੁੰਚ ਗਿਆ, ਰਿਸੋਰਟ। ਲੈ ਮਿੱਤਰੋ, ਪੈਲਸ 'ਚ ਪਹੁੰਚ ਗਏ।
ਚੱਲਦਾ ਪੁੱਤ ਤਾਂ ਇੱਦੇ ਹੋਣਾ।
ਹੁਣ ਕਾਕੂ ਬਾਈ ਸਾਡਾ ਸਾਈ ਦੇਣ ਲੱਗਿਆ ਮੈਟਾਂ ਦੀ। ਮੈਟ ਪਸੰਦ ਆਇਆ ਕਾਕੂ ਬਾਈ ਨੂੰ,
ਹੋਰ ਤੈਨੂੰ ਕਰਾ ਦੇ, ਤੈਨੂੰ ਬਹਿ ਕੇ ਜਾਣਾ।
ਸਾਡੇ ਰਮਨ ਭਰਾ ਵਾਲੇ ਮੈਟ ਪਸੰਦ ਆ ਗਿਆ।
ਕਰਾਨੇ ਚੰਗਾ, ਤੈਨੂੰ ਦੱਸਦਾ ਬਤਾਰ ਕੇ। ਇੱਕ ਮਿੰਟ, ਇੱਧਰ ਸਾਈ ਦੇਣ ਲੱਗੇ ਬੰਦੇ ਮੱਝ ਦੀ ਯਾਰ।
ਰਮਨ ਭਰਾ ਨੇ ਮੈਟ ਲੈਣੇ ਜੀ ਐਫ ਐਕਸ ਦੇ ਨਵੇਂ ਚਾਰ ਹਜ਼ਾਰ ਦੇ।
ਮੱਝ ਲਿਆਂਦੀ ਸੀ ਨਾ ਮੈਂ, ਉਹ ਸਾਈ ਦੇਣ ਲੱਗੇ ਬੰਦੇ।
ਕਾਕੂ ਬਾਈ ਸਾਈ ਦੇਣ ਲੱਗਿਆ, ਸਾਈ ਦੇ
ਸਾਈ ਫੜੋ ਸਾਈ।
ਚੰਗਾ, ਤੇਰਾ ਸਾਈ ਫੜ ਲਵਾਂ ਪਹਿਲਾਂ।
ਸਾਈ।
ਮੈਂ ਚਾਰ ਹਜ਼ਾਰ ਮੈਂ ਝੋਟੀ ਵੇਚ ਦਿੱਤੀ ਯਾਰ ਮੈਂ।
ਆ ਬੋਲੀ ਲੱਗ ਰਹੀ ਬਾਈ ਹਜ਼ਾਰ ਰੁਪਏ ਮੰਗ ਰਿਹਾ।
ਹਾਂ,
ਕਾਕੂ ਬਾਈ ਕਿੰਨੇ ਚ ਹੋ ਗਈ?
ਚਾਰ ਸੌ।
ਚਾਰ ਸੌ ਚ ਭਾਈ, ਚਾਰ ਸੌ ਚ ਡਨ ਕਰਤੀ ਕਾਕੂ ਬਾਈ ਨੇ।
ਨਾ ਨਾ, ਪਾਲਿਸ਼ ਲਾ ਕੇ ਇਹਨਾਂ ਨੂੰ ਮੈਂ ਸੈੱਟ ਕਰਕੇ ਨਵੇਂ ਬਣਾ ਲੈਣਾ।
ਪਾਲਿਸ਼ ਮੈਂ ਲਾ ਲੂੰਗਾ, ਕੋਈ ਗੱਲ ਨਹੀਂ।
ਤੁਸੀਂ ਵੀਡੀਓ ਨੂੰ ਬੰਦ ਕਰ ਦਿਓ।
ਪਾਲਿਸ਼ ਮੈਂ ਲਾ ਲੂੰਗਾ, ਕੋਈ ਗੱਲ ਨਹੀਂ।
ਸੱਤ ਸੌ ਕਰਦੇ। ਚਲੋ ਅੱਠ।
ਚੱਲ ਹੋ ਗਈ ਭਾਜੀ,
ਚੱਲ ਚਾਰ ਸੌ ਪੰਜਾਹ ਰੁਪਏ।
ਨਹੀਂ ਨਹੀਂ, ਬਣੀ ਨਹੀਂ ਜੀ, ਨਹੀਂ ਬਣੀ ਨਹੀਂ।
ਚੱਲ ਚੱਲ ਸੌ ਦੋ ਸੌ ਹੋਰ ਪਾ ਲੈਣੇ ਵਿੱਚ ਭਾਈ, ਚੱਲ ਚੱਲ ਸੌ ਦੋ ਸੌ
ਉੱਪਰ ਚਲੋ, ਉੱਪਰ।
ਇੱਕੋ ਗੱਲ ਕਰਾਂ,
ਹੋਰ
ਹਾਂ,
ਇੱਕੋ ਗੱਲ ਕਰਾਂ, ਆ ਚਾਬੀ ਪਾ ਦੇ ਇਹ ਚ ਪਹਿਲਾਂ।
ਲੈ
ਹੱਥ ਕਰ, ਇੱਕੋ ਗੱਲ ਕਰਨੀ ਹੁਣ, ਦੂਜੀ ਗੱਲ ਨਹੀਂ ਹੋਣੀ।
ਦਸ ਰੁਪਏ ਨਾ ਫੜਾ।
ਦੱਸਿਆ ਚੌ ਬੰਦਿਆਂ 'ਚ ਖੜੇ ਆ, ਹੱਥ ਕਰ,
ਬਸ ਬਸ
ਪੰਜ ਆ, ਪੰਜ।
ਹੱਥ ਕਰ, ਹੱਥ ਹੱਥ ਕਰ,
ਹੱਥ ਕਰ। ਮਾਇਆ ਮੋੜਨੀ ਨਹੀਂ ਹੁਣ, ਮਾਇਆ
ਉਹ ਖੜਾ ਰਾਜੂ ਭਾਈ, ਪੁੱਛ ਲਾ ਸਿਆਣਾ ਬੰਦਾ।
ਹੱਥ ਕਰ ਯਾਰ।
ਮਾਇਆ ਨਹੀਂ ਮੋੜਨੀ ਹੁਣ।
ਪੰਜ ਸੌ ਰੁਪਇਆ ਹੋ ਗਿਆ, ਚੱਕ।
ਲੈ
ਲੈ ਬਈ, ਲੈ ਬਈ, ਗੱਲ ਖਤਮ ਕਰਤੀ, ਗੱਲ ਖਤਮ ਕਰਤੀ।
ਨਾ ਨਾ, ਪੁੱਗੀ ਨੀ ਸਾਨੂੰ, ਸਾਨੂੰ ਪੁੱਗੀ ਨੀ, ਸਾਨੂੰ ਪੁੱਗਦੀ ਨੀ ਜੀ।
ਚੱਕ ਭਾਈ, ਕੱਢ ਮੈਟ, ਰੱਖ ਗੱਡੀ ਖੋਲ ਵਿੱਚ।
ਛੜਾਓ ਝੋਟੀ, ਆ ਜਾ।
ਨਾ ਨਾ, ਛੋਟੀ ਛੋਟੀ ਰੱਸਾ ਹੀ ਨਾ, ਛੋਟੀ ਰੱਸਾ ਹੀ
ਆਓ ਰੱਸਾ, ਆ ਜਾਓ।
ਸੌਦਾ ਅੜ ਗਿਆ ਯਾਰ ਸਾਡਾ ਬਾਈ ਹਜ਼ਾਰ ਰੁਪਇਆ ਕਹਿੰਦਾ ਕਾਕੂ ਬਾਈ ਨੇ ਪੰਜ ਸੌ ਦਾ ਡਨ ਕਰਤਾ, ਸਾਈ ਦੇਤੀ ਹਜ਼ਾਰ।
ਨਾ। ਚਲੋ ਖਿੱਚੋ ਨਵੇੜੋ ਕੰਮ। ਮਾੜਾ ਕਰ, ਅੱਠ ਸੌ ਰੁਪਏ ਦੇ ਛੱਡ ਯਾਰ, ਜਾ।
ਲੈ ਕਾਕੂ ਭਾਜੀ
ਅੱਠ ਸੌ ਰੁਪਏ ਨਾਲ ਨਿਬੜ ਗਏ ਯਾਰ। ਕੁਛ ਨਹੀਂ, ਫਿਰ ਫਾਇਦਾ ਹੀ ਉਹਦਾ ਕਿ ਨੁਕਸਾਨ ਹੈ?
ਪੰਜ ਸੌ।
ਨਹੀਂ, ਪੰਜ ਸੌ ਰੁਪਏ ਦਾ ਸਾਥੀ ਜਦੋਂ ਤੁਸੀਂ ਲੈਣ ਜਾਂਦੇ ਉੱਥੇ।
ਝੁਕੇਗਾ ਨਹੀਂ,
ਚੱਲ ਚੱਲ
ਹੈਂ,
ਝੁਕੇਗਾ ਨਹੀਂ ਸਾਲਾ।
ਝੁਕੇਗਾ ਨਹੀਂ ਸਾਲਾ।
ਮੈਂ ਵੀ ਨਹੀਂ ਝੁਕੇਗਾ, ਮੈਂ ਵੀ ਨਹੀਂ ਝੁਕੇਗਾ ਫਿਰ।
ਚੱਲ ਚੱਲ ਕੋਈ ਨਾ, ਫਿਰ ਦੇ ਦੋ ਹੁਣ ਭਾਈ ਸੌ ਖੰਡ ਹੋਰ ਸਹੀ।
ਨਹੀਂ, ਅੱਠ ਸੌ ਰੁਪਏ ਠੀਕ ਹੈ, ਚੱਲ।
ਇੱਕ ਵਾਰ ਕਮੈਂਟਮੈਂਟ ਕਰਦੀ ਸਭ।
ਭਾਜੀ ਉੱਥੇ ਆ ਗਈ ਗੱਲ।
ਅਮਲੇ ਵੀ ਕਰਦੀ ਆ ਅੱਠ ਸੌ ਮੈਂ ਸਿੱਧਾ ਦੋ ਸੌ ਤੋੜਿਆ ਭਾਜੀ।
ਹਾਂ ਭਾਜੀ, ਉੱਥੇ ਆ ਗਈ ਗੱਲ। ਸੌ ਦਾ ਹੁਣ ਸੌ ਦਾ ਰੌਲਾ, ਦੋ ਸੌ ਦਾ।
ਆ ਸਿੱਧ ਠੀਕ ਨਹੀਂ ਗੱਲ
ਸੌਦਾ ਕਰਾਓ ਯਾਰ ਸਾਡੇ ਬੰਦਿਆਂ ਦਾ।
ਨਾ ਨਾ, ਘਟਾਉਣ ਦਾ ਭਾਈ ਨੇ ਕਿਹਾ ਤਾਂ ਵੇ ਤਿੰਨ ਤਿੰਨ
ਤਾਂ ਮੈਂ ਸਿੱਧਾ ਦੋ ਸੌ
ਬਾਈ ਨੇ ਮੈਟ
ਸੌ ਦੇ ਲਾ ਦੇ,
ਤੋੜਿਆ,
ਜਿਹੜੇ ਆਪਾਂ ਰਖਾਏ ਉਹ ਰਖਾਣੇ ਜੀ ਐਫ ਐਕਸ ਦੇ ਨਵੇਂ ਕ੍ਰਿਸਟਾ 'ਚ।
ਕਹਿੰਦਾ ਛੇ ਸੌ ਸੌਦਾ ਕਰਾ ਦੋ ਭਾਜੀ, ਕਹਿੰਦਾ ਵੀ।
ਮੈਂ ਦੋ ਸੌ ਸਿੱਧਾ ਛੱਡਿਆ ਜੀ, ਦੇਖ ਲਓ।
ਕਾਕੂ ਬਾਈ ਨੇ ਦੂਏ ਰਖਾਏ ਹੋਏ, ਕਹਿੰਦੇ ਮੈਂ ਇਹ ਰੱਖ ਲੈਣੇ।
ਸੱਤ ਮਹੀਨੇ ਹੋ ਗਏ, ਸ਼ਰਮ ਕਰ ਕੁਛ।
ਲੈ ਸਾਹਿਬ ਦਾ ਨਾਲ ਕਿਹੜਾ ਘਸ ਗਿਆ ਕੁਝ।
ਕਸੇ ਨਹੀਂ ਹੋਣਗੇ ਸੱਤਾਂ ਮਹੀਨਿਆਂ 'ਚ।
ਤੁਹਾਨੂੰ ਬਾਅਦ ਚੋਂ ਦੱਸਦਾ ਹੁਣ ਸੌਦਾ ਕਿੰਨੇ ਚ ਨਿਬੜਦਾ।
ਚਲੋ ਜੀ, ਬਾਅਦ ਦੱਸ।
ਲੈ ਵੀ ਮਿੱਤਰੋ, ਸੌਦਾ ਹੋ ਗਿਆ ਕਾਕੂ ਬਾਈ ਸਾਡੇ ਦਾ ਡਨ। ਕੱਢੋ ਕੱਢੋ ਜੀ ਮੈਟ, ਰੱਖੀਏ ਕਾਕੂ ਬਾਈ ਦੀ ਰਾਣੀ ਸੁੰਦਰਾ ਚੀਜ਼ ਚ ਰੱਖੀਏ ਜੀ ਐਫ ਐਕਸ ਦੇ।
ਆਹੋ ਯਾਰ, ਦਸ ਹੀ ਭੇਜ ਅਟਕਾ ਦੇ ਕਿਤੇ।
ਲੈ ਵੀ ਆਹ ਮੈਟ ਸਹੀ ਕਾਕੂ ਭਾਜੀ, ਠੀਕ ਆ।
ਪਹਿਲਾਂ ਲੈ ਆਂਦੇ, ਗੇਟ ਕੱਢ ਦੇ। ਚੱਲ ਨਾਲ ਚੱਲ,
ਸੌਦਾ ਸੌਦਾ ਡਨ ਹੋ ਗਿਆ ਸਾਡਾ। ਬੈਠੇ ਬੈਠੇ ਇੱਕ ਆਹ ਮੈਟ, ਇੱਕ ਆਹ ਮੈਟ, ਇੱਕ ਦੋ ਮੋਹਰੇ ਆ, ਡਿੱਗੀ ਵਾਲਾ ਹੈ ਨਹੀਂ, ਆਹ ਮੈਟ ਆ।
ਨਾਲ ਚੱਲੇਗਾ ਯਸ। ਪੈਸੇ ਦਾ ਫੜਾ ਦੇ।
ਤੇ ਰਾਣੀਆਂ ਖੜੀਆਂ ਸਾਰੀਆਂ ਲਿਛ ਲਿਛ ਕਰਦੀਆਂ।
ਥੱਲੇ ਵਧੀਆ ਆ ਮੋਏ ਥੱਲੇ ਕਰਾ।
ਲੈ ਵੀ ਮਿੱਤਰੋ, ਸੌਦਾ ਹੋ ਗਿਆ ਸਾਡਾ ਮੈਟਾਂ ਦਾ। ਮੈਟ ਹੋ ਗਿਆ ਆਪਣੇ ਹੁਣ।
ਹਾਂ
ਤੇ ਹੁਣ ਇਹ ਚ ਰਖਾਣ ਚੱਲੇ ਰਾਣੀ ਸੁੰਦਰ ਚ ਆਪਾਂ ਨਵੇਂ ਮੈਟ ਜਲੰਧਰ ਨੂੰ ਮੇਰੇ ਵੀਰੋ।
ਮੇਰੇ ਮੇਰੇ ਕਹਿੰਦੇ ਜਲੰਧਰ, ਕਹਿੰਦੇ ਜਲੰਧਰ।
ਇੱਕ ਬੰਦੇ ਦਾ ਰੇਟ ਜਾਇਜ਼ ਆ, ਬਹੁਤ ਜਾਇਜ਼ ਆ। ਉੱਕੋ ਤੁਹਾਨੂੰ ਲੈ ਕੇ ਚੱਲਦਾ, ਉੱਕੋ ਉੱਕੋ ਰਖਵਾ ਕੇ ਲਿਆ ਮੈਂ, ਹਫ਼ਤਾ ਹੋ ਗਿਆ ਭਾਜੀ, ਹਫ਼ਤਾ ਹੋ ਗਿਆ ਉੱਕੋ ਰਖਵਾ ਕੇ ਲਿਆ ਮੈਂ ਜੀ ਐਫ ਐਕਸ ਦੇ ਸੇਮ ਮੈਟ।
ਉਹਦੇ ਕੋਲ ਚੱਲ, ਮੈਂ ਲੈ ਕੇ ਮੈਨੂੰ ਹੋਰ ਪਤਾ ਨਹੀਂ ਕੀ ਕੁਝ ਪਸੰਦ ਆਣਾ ਉੱਥੇ। ਕਾਰ ਛੇ ਰੁਪਏ ਖਾਂਦਾ ਉੱਥੇ।
ਭਾਈ ਨੇ ਨਾ ਮੈਟ ਵੇਚ ਰਕਮ ਕਰ ਲਈ ਜ਼ਿਆਦਾ ਇਕੱਠੀ।
ਹਾਂ, ਬਹੁਤ ਪੈਸਾ। ਸਿੱਧਾ ਹੀ ਸਿੱਧਾ ਕਾਰ ਕਰਨ ਕਨਸੈਪਟ ਤੇ ਆਏ ਆ ਜੀ, ਦੇਖੋ।
ਹੁਣ ਭਾਈ ਨੂੰ ਭਾਈ ਨੂੰ ਗੱਲਾਂ ਆਈ ਜਾਂਦੀਆਂ। ਭਾਈ ਸਿੱਧਾ ਭਾਈ ਆ ਗਿਆ ਇੱਥੇ, ਕਹਿੰਦਾ ਜਿਹੜੀ ਰਕਮ ਇਕੱਠੀ ਕਰਕੇ ਲਿਆਂਦੀ ਲਾ ਦੇਣੀ ਮੈਂ, ਜਿਹੜੇ ਵੇਚੇ ਆ ਭਾਈ ਹੈ ਛੱਡਣੇ ਨਹੀਂ।
ਹਿਮਾਚਲੀ ਭਾਸ਼ਾ, ਹਿਮਾਚਲੀ ਭਾਸ਼ਾ।
ਅੱਜ ਨਹੀਂ ਮਿੰਜੋ ਅੱਜ ਪਾਈਆਂ ਯਾਰ ਬੜਕਾ ਜੀ, ਮਿੰਜੋ ਅੱਜ ਲਈਆਂ ਯਾਰ, ਨਹੀਂ ਨਹੀਂ ਲਈਆਂ।
ਹਾਂ, ਇਹ ਬੰਦਾ ਆਪਣੇ ਗਰੁੱਪ 'ਚ ਭਾਈ ਬਾਈ ਆਪਣੇ ਗਰੁੱਪ 'ਚ ਨਵਾਂ ਅੱਜ ਆਇਆ, ਨਵਾਂ ਸ਼ਾਮਲ ਲੱਗਾ ਆਪਣੇ ਗਰੁੱਪ 'ਚ ਤੇ ਬਹੁਤ ਲਹਿਰਾਂ ਕਢਾਉਂਦਾ ਬੰਦਾ ਸਾਡਾ ਭਰਾ, ਇਹ ਚੰਡੀਗੜ੍ਹ ਗੱਡੀ ਚਲਾਉਂਦਾ।
ਕੰਪਨੀ ਕੰਪਨੀ ਦਾ ਨਾਂ ਕੀ ਹੈ, ਬ੍ਰਾਂਡ ਦਾ? ਅੱਜ ਬੜਕਾ ਜੀ ਪਾਈ ਜਾਣਾ, ਸੀਟ ਕਵਰ ਪਾਈਆਂ ਹੈ ਜੀ ਪੀ ਐਕਸ ਦੇ ਪਵਾਣੇ ਆਪਾਂ ਸੀਟ ਕਵਰ ਜੀ ਦੋਸਤੇ, ਜੀ G F X ਦੇ ਪਵਾ ਰਹੇ ਹਾਂ ਆਪਾਂ ਮੈਟ, ਤੇ ਉਹ ਵੀ ਬਹੁਤ ਮਹਿੰਗਾ ਬ੍ਰਾਂਡ ਆ ਜੀ।
G P S G F X G F X ਹਾਂ ਬਸ ਚਾਰ ਬੰਦੇ ਆਪਾਂ ਇੱਧਰ ਆਏ ਹਾਂ, ਅੱਠ ਗੱਡੀਆਂ
ਦੇਖੋ ਆਪਾਂ ਚੱਕਣਾ ਮਹਿੰਗਾ, ਚਾਰ ਬੰਦੇ ਆਏ, ਪੈਸੇ ਨਹੀਂ ਚੱਕ ਹੁੰਦੇ ਸੀ ਨਾਲ, ਫਿਰ ਮੈਂ ਤਿੰਨ ਚਾਰ ਬੰਦੇ ਖੜ ਲਏ ਆ।
ਖੜ ਲਿਆ। ਇਹਦੀ ਬੋਲੀ ਬੜੀ ਘੈਂਟ ਹੈ ਬਾਈ ਦੀ ਯਾਰ, ਹਨਾ
ਘੈਂਟ ਆ ਭਾਜੀ, ਚੱਲੂਗਾ।
ਮੈਂ ਕਿਤੇ ਕਿਤੇ ਮੈਂ ਸਿਰਾ ਵੀ ਕਰਾਉਣ ਡਿਆ ਜੇ ਪੈਣਾ ਆ
ਬਾਈ, ਜ਼ਿਆਦਾ ਹੀ ਸਿਰਾ ਕਰਾਉਂਦਾ ਹੈ ਬਾਈ, ਦਿਲ ਆਇਆ ਪਿਆ ਸਾਡਾ।
ਗਾੜੀ ਮੇਰਾ ਵੀ ਦਿਲ ਅੱਖਣ ਡਿਆ, ਮੈਂ ਕਰਨ ਡਿਆ ਸੀ
ਭਾਜੀ। ਉਹ ਦੂਜੀ ਕਰਿਓ ਆਪਣੀ ਹਿਮਾਚਲੀ।
ਯਾਰ। ਮੈਂ ਚ ਮਿੰਜੋ ਨਾ ਜੋ ਸੀਟ ਕਵਰ ਪਾਉਣਾ ਆਇਆ ਤਾਂ
ਮਾੜੇ ਉੱਚੀ ਬਾਈ ਸ਼ਰਮਾ ਗਿਆ ਥੋੜੇ ਸ਼ਰਮਾ।
ਕੰਨ ਲੱਗਣ ਡਈ ਯਾਰ।
ਜੇ ਐਂਡ ਕੇ
ਸਾਰੀਆਂ ਬੋਲੀਆਂ ਭਾਜੀ, ਸਾਰੀਆਂ ਮੰਜੇ ਐਲ।
ਨਹੀਂ ਲੈ ਜੁੱਤੀਆਂ ਪਾ ਦੇ ਮੇਰੇ।
ਬਾਈ ਨੂੰ ਸਾਰੀਆਂ ਭਾਸ਼ਾ, ਸਾਰੀਆਂ ਲੈਂਗੁਏਜ ਜਾਣਦਾ ਬਾਈ।
ਹੈਲੋ,
ਬੜੇ ਉੱਚੀ।
ਮੈਟ ਆ ਗਏ, ਦੇਖੋ ਜੀ ਮੈਟ ਆ ਗਿਆ।
ਮੈਟ ਆ ਗਏ, ਉਹ ਇਤਨੀ ਖੁਸ਼ੀ, ਮੈਟ ਆ ਗਏ ਸਾਡੇ, ਮੈਟ ਆ ਗਏ ਸਾਡੇ, ਮੈਟ ਆ ਗਏ।
ਮੈਟ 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 ਪਾਉਣ ਦੇ ਬਾਅਦ ਤੁਹਾਨੂੰ ਮਿਲਦੇ ਜਲਦ ਨਾਲ ਲਾਈਵ ਹੋਵਾਂਗੇ ਆਪਾਂ ਕ੍ਰਿਸਟਾ ਗੱਡੀ ਦੇ ਵਿੱਚ।
ਉਹ ਦੇਖੋ, ਉਹ ਦੇਖੋ ਬਾਈ, ਬਾਈ ਮੈਟ ਲਿਆ ਮੱਖਣ ਸਿੰਘ ਸਾਡਾ, ਮੱਖਣ ਸਿੰਘ ਮੈਟ ਲਿਆ ਬਾਈ ਮੱਖਣ।
ਉਹ ਗੱਡੀ ਖੜੀ ਆਪਣੀ, ਮੈਟ ਆ ਗਏ। ਦੇਖੋ ਜੀ, ਮੱਖਣ ਸਿੰਘ ਆ ਗਏ, ਮੱਖਣ ਸਿੰਘ ਆ ਚੁੱਕੇ ਨੇ। ਮੱਖਣ ਦਾ ਬਹੁਤ ਧੰਨਵਾਦ ਆ G F X G F X G F X X.
ਮੱਖਣ ਵੀਰੇ, ਬਹੁਤ ਬਹੁਤ ਧੰਨਵਾਦ ਆ ਤੇਰਾ, ਤੂੰ ਮੈਟ ਲਿਆਤੇ ਸਨ। G F X ਆਹ Good ਕਬਲ ਆਈ।
Good quality. I like it. Yes,
ਉਹ ਰੌਣਕ ਬੰਨੀ ਪਈ ਬਾਈ ਨੇ ਪੂਰੀ ਜਲੰਧਰ ਚ, ਨਜ਼ਾਰੇ ਲਿਆਂਦੇ ਪਏ ਨਜ਼ਾਰੇ।
ਫੇਰ ਦਿਖਾ ਦਾਂ, ਕਾਰ ਪਲਾਜੇ ਵਾਲੇ ਵੀ ਬਹੁਤ ਵਧੀਆ ਨੇ ਤੇ ਇਹ ਵੀ ਜਿੱਥੋਂ ਮਰਜ਼ੀ ਤੁਸੀਂ ਸਮਾਨ ਲੈ ਸਕਦੇ ਆ।
ਕਾਰ ਕਨਸੈਪਟ ਤੇ ਆਇਓ।
ਇਦਾਂ ਦੀ ਦੁਕਾਨ ਨੇ, ਬਹੁਤ ਸਾਨੂੰ ਸਸਤੇ ਮਿਲ
ਸਹੀ,
ਦੋ ਸੌ ਰੁਪਏ।
ਮਿਲੇ, ਸਿਰਫ ਦੋ ਹਜ਼ਾਰ ਰੁਪਏ ਦੇ ਮਿਲੇ ਆ, ਡਿਸਕਾਊਂਟ ਤੇ ਮਿਲੇ।
ਹਾਂ, ਸਰ
ਜਿੱਦਾਂ ਮੈਂ ਜਿੱਦਾਂ ਮੈਨੂੰ ਡਿਸਕਾਊਂਟ ਤੇ ਮਿਲ ਗਏ ਆ ਇਹ। ਜਦੋਂ ਮੈਂ ਇੰਗਲੈਂਡ ਤੋਂ ਆਇਆ ਸੀ, ਉੱਥੇ ਮੈਨੂੰ ਮਹਿੰਗੇ ਮਿਲੇ ਸੀ ਉਦੋਂ।
ਚੌਦਾਂ ਚੌਦਾਂ
ਸਿਰਾ ਸਿਰਾ ਲਾਇਆ ਪਿਆ ਬਾਈ ਨੇ, ਸਿਰਾ ਸਿਰਾ।
ਜਿੱਦਾਂ ਕਿੰਨੇ ਦੇ ਮਿਲੇ ਆ ਇਹ?
ਤੇ ਰਾਣੀ ਸੁੰਦਰਾ ਜ਼ੀਰੋ ਇੱਕ ਸੌ ਛਿਆਸੀ ਜੀ ਹੁਣ ਮੈਟ ਰੱਖਣ ਲੱਗੇ ਜੀ ਐਫ ਐਕਸ ਦੇ, ਫਿਰ ਦੇਖਦੇ ਕਿੱਦਾਂ ਇਹਦੀ ਬਣਦੀ ਲੁੱਕ। ਲੈ ਵੀਰ ਜੀ, ਵੀਰ ਜੀ, ਸਾਡੇ ਮੈਟਾਂ ਦੀ ਓਪਨਿੰਗ ਹੋ ਗਈ ਹੈ। ਸਾਡੇ ਮੈਟਾਂ ਦੀ ਸਾਡੇ ਮੈਟਾਂ ਦੀ ਓਪਨਿੰਗ ਹੋ ਗਈ ਵੀਰ ਜੀ।
ਸੱਤ ਸੌ ਪਾਉਂਡ ਦਿੱਤਾ ਸੀ ਦਾ ਬੇਜ ਵੀ ਜੀ ਸਿਰਾ ਕਰਾਉਂਦੇ ਜੇ।
ਵੀਰ ਜੀ,
ਚੀਜ਼ ਵਧੀਆ, ਇਹਦਾ ਫਾਇਦਾ ਬਹੁਤ ਆ।
ਹਾਂ, ਬਹੁਤ ਘੈਂਟ ਮੈਟ ਆ ਯਾਰ। ਅਸੀਂ ਰਖਾ ਕੇ ਗਏ ਨਾ ਆਪਣੀ ਗੱਡੀ ਭਾਈ ਪਹਿਲਾਂ ਹਫ਼ਤਾ ਪਹਿਲਾਂ ਬਾਈਕ ਕੋ, ਸੇਮ ਆਹੀ ਰਖਾਇਆ ਸੀ ਤੇ ਗੱਡੀ ਲੁੱਕ ਬੜੀ ਘੈਂਟ ਬਣਦੀ ਵਿੱਚ ਰੱਖ ਕੇ।
ਕੱਪੜਾ ਮਾਰੋ ਸਾਫ। ਹਾਂ ਸਹੀ ਯਾਰ, ਉਹਦਾ ਸਟਿੱਕਰ ਲੈ ਗਿਆ ਵਾ ਤੇਰੇ ਵਾਲੇ ਦਾ, ਸੌ ਰੁਪਏ ਕੱਟ ਲੈਣਾ।
ਦੇਖੋ ਜੀ, ਹੁਣ ਪੇਮੈਂਟ ਦੇ ਪਿੱਛੇ ਰੋਲਾ ਪੈ ਰਿਹਾ ਜੀ। ਹਜ਼ਾਰ ਮੰਗਿਆ ਸੀ, ਹੁਣ ਉਹ 'ਚੋਂ ਵੀ ਘਟਾ ਰਹੇ, ਪਰ ਇਦਾਂ ਹੋਣੀ ਨਹੀਂ ਹੈਗੀ। ਤੂੰ ਤੁਰ ਲਿਆ ਕੇ ਸਾਨੂੰ ਨਾ ਮਾਰੋ, ਤੁਰ ਲਿਆ ਕੇ ਸਾਨੂੰ ਨਾ ਮਾਰੋ। ਗੱਡੀ ਤਾਂ ਤੇਰੀ
ਯਾਰ ਲੈਬ ਉੱਪਰ ਲੈਵਲ ਹੀ ਹੈ ਨਹੀਂ
ਸਾਈ ਦਿੱਤੀ ਆ ਦਸ ਰੁਪਏ ਸਾਈ।
ਉਹਦਾ ਕਿੱਥੇ ਹੈਗਾ? ਉਹਦਾ ਹੈ ਹੀ ਨਹੀਂਗਾ। ਦੇਖੋ ਜੀ, ਲੜਾਈ ਹੋ ਗਈ, ਬਹਿਸ ਹੋ ਰਹੀ ਆ। ਦੇਖੋ, ਮੈਨੂੰ ਲੱਗਦਾ ਕੇਸ ਦੋਏ ਕਚਹਿਰੀਆਂ ਜਾ ਸਕਦਾ ਇਸ ਹਿਸਾਬ ਨਾਲ।
ਬਾਈ, ਲੋਗੋ ਦਾ ਤਾਂ ਮੁੱਲ ਆ, ਕੁਆਲਿਟੀ ਦਾ ਤਾਂ ਪਤਾ, ਕੁਆਲਿਟੀ ਦਾ ਤਾਂ ਪਤਾ ਇੱਥੋਂ ਲੱਗਣਾ, ਉਹਦਾ ਹੈ ਨਹੀਂ।
ਦੇਖੋ, that's it. You are good question.
ਦੋ ਸੌ ਰੁਪਏ ਘੱਟ ਹੋਣਾ ਬਾਈ ਹੁਣ।
No problem. You give me one thousand, send me Google Pay.
ਔਰ ਰਖਾ ਲਓ, ਰਖਾ ਲਓ ਮੈਟ ਪਹਿਲਾਂ।
ਰਖਾ ਲਓ ਮੈਟ, ਰਖਾ ਲਓ ਜੀ। ਮੈਟ ਆ ਚੁੱਕੇ ਆ।
ਲੈ ਬਈ, ਆ ਆ ਮੈਟ ਹੋ ਗਏ ਕਾਕੂ ਭਾਈ ਦੇ ਸਾਡੇ ਦੇ, ਕਾਕੂ
ਆ ਕਾਕੂ ਭਾਈ,
ਪਾਲਿਸ਼ ਮਾਰ ਕੇ ਦੇਣੇ ਆ।
ਕਰੀਮਪੁਰੀ ਦੇ। ਪਾਲਸ਼ ਮਾਰ ਕੇ ਲਿਚ ਲਿਚ ਕਰਾ ਕੇ ਰੱਖਣ।
ਸੌ ਰੁਪਏ, ਸੌ ਰੁਪਏ ਪਾਲਿਸ਼ ਦਾ ਵੀ ਘੱਟ ਹੋਣਾ।
ਸੌ ਰੁਪਏ ਪਾਲਸ਼ ਦਾ ਵੀ ਘੱਟ ਹੋਣਾ ਭਾਈ ਇੱਧਰ।
ਉਹ ਕੱਲ ਮੈਂ ਕਿਹਾ ਰੁਪਈਆ ਤੈਨੂੰ ਤਿੰਨ ਸੌ ਹੀ ਦੇਣਾ ਸੀ ਘਰੇ ਜਾ ਕੇ।
ਇਹ ਮੈਟ ਕਾਕੂ ਬਾਈ ਦੇ ਹੁਣ ਸਾਡੇ ਦੇ।
ਜਿੱਦਾਂ ਕਿਤੇ ਝੋਲੇ 'ਚ।
ਉਹਦਾ ਮੈਟ ਸੇਮ ਹੀ ਹੈ, ਪਰ ਉਹ ਜੀ ਐਫ ਐਕਸ ਦੇ ਆ, ਜਾਨੀ ਫਰਕ ਹੈ ਤਾਂ ਹੈ ਯਾਰ ਚੀਜ਼ ਦਾ ਭਾਈ।
ਇਹ ਦੇਸੀ ਹੈ, ਓਰੀਜਨਲ ਹੈ ਯਾਰ ਇਹ ਦੇਸੀ।
ਹਾਂ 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 ਵਾਹ। ਓਏ ਹੋਏ, ਮੀਂਹ ਪੂਰਾ ਲੱਗ ਰਿਹਾ ਮੇਰੇ ਵੀਰੋ, ਕੰਮ ਮੀਂਹੋਂ ਮੀਂਹ ਹੋਇਆ ਪਿਆ, ਚਿਕੜੇ ਚਿਕੜ ਹੋਇਆ ਪਿਆ, ਕਹਿੰਦੇ ਚਿਕੜੇ ਚਿਕੜ। ਓਏ ਹੋਏ, ਕੰਮ ਮਿੱਟੋ ਮਿੱਟੀ ਕਰਤਾ, ਮਿੱਟੋ ਮਿੱਟੀ। ਆਹ ਮੈਟ ਸੀਗੇ ਪਹਿਲੇ ਜਿਹੜੇ ਕੱਢੇ ਬਾਈ ਨੇ, ਕਾਕੂ ਬਾਈ ਦੇ ਇਹ ਮੈਟ ਇਹ।
ਇਹ ਅਸੀਂ ਤੁਹਾਨੂੰ ਅਗਲੀ ਬਰਾਤ 'ਚ ਦਿਖਾ ਲਾਂਗੇ ਇਹੀ ਮੈਟ ਲਿਚ ਲਿਚ ਕਰਦੇ।
ਲਿਚ ਲਿਚ ਕਰਦੇ। ਉਹ ਯਾਰ ਮੀਂਹ ਬਹੁਤ ਤੇਜ਼ ਹੋ ਗਿਆ ਬਾਬੇ। ਓਏ, ਪਟਾਕਾ ਪਾਤਾ ਮੀਂਹ ਨੇ, ਪਟਾਕਾ ਮਿੱਤਰੋ।
ਸੌ ਦਾ ਭੇਲੀ।
ਜਲੰਧਰ ਸ਼ਹਿਰ ਦੀ ਧਰਤੀ ਤੇ ਮੀਂਹ।
ਮੀਂਹੋਂ ਮੀਂਹ ਹੋਇਆ ਪਿਆ ਮੇਰੇ ਵੀਰੋ।
ਹੁਣ ਇੱਕ ਡਾਇਲ ਦੂਆ ਸੁਣਾਵਾਂ। ਜਲੰਧਰ ਸ਼ਹਿਰ ਨਗੀਨਾ, ਇੱਕ ਦਿਨ ਰਹੇ ਆਏ ਮਹੀਨਾ, ਮੂੰਹ ਖਾਵੇ ਅੱਖ ਸ਼ਰਮਾਵੇ, ਮੂੰਹ ਖਾਵੇ ਅੱਖ ਸ਼ਰਮਾਵੇ।
ਸਿਰਾ ਲਾਤਾ,
ਗਲਤ ਨਹੀਂ ਬੋਲਣਾ,
ਸਿਰਾ ਲਾਤਾ।
ਗਲਤ ਆਪਾਂ ਬੋਲਦੇ ਨਹੀਂ ਸਰਦਾਰ ਜੀ।
ਸਾਡੇ ਸਰੋਤੇ
ਕੀ ਗੱਲਾਂ ਕਰਦੇ ਸਾਡੇ
ਸਹੀ,
ਸੁਣਦੇ ਆ,
ਸਰੋਤੇ,
ਸਾਡੀਆਂ ਧੀਆਂ ਭੈਣਾਂ ਵੀ ਸੁਣਦੀਆਂ ਭਾਜੀ।
ਧੀਆਂ ਭੈਣਾਂ ਵੀ ਵਿੱਚ ਸਾਡੀਆਂ ਸੁਣਦੀਆਂ।
ਪਤਾ ਕੀ ਗੱਲ ਹੈ, ਗਲਤ ਬੋਲ ਕੇ ਜਾਣਾ ਕਿੱਥੇ ਨੂੰ ਜੀ, ਆਪਾਂ ਉੱਪਰ ਵਾਲੇ ਨੇ ਲਿਖਾ ਦੇਣਾ।
ਬਿਲਕੁਲ ਬਿਲਕੁਲ ਬਿਲਕੁਲ।
ਮੈਂ ਤਾਂ ਕਦੇ ਲਫ਼ਜ਼ ਹੀ ਨਹੀਂ ਗਲਤ ਕੱਢਿਆ
ਉਹ ਗੱਡੀ ਭਿੱਜ ਗਈ ਏ,
ਗਲਤ ਬੋਲ
ਉਹ ਗੱਡੀ ਭੱਜਣ ਦੇ ਗਈ ਭਾਊ।
ਪਾਣੀ ਪੈ ਗਿਆ ਗੱਡੀ 'ਚ। ਲੈ ਵੇ ਮਿੱਤਰੋ,
ਕੁਰਕੁਰੇ ਖਾਣਾ ਯਾਰ ਆਪਾਂ।
ਵਾਰੀਆਂ ਹੋ ਗਈਆਂ ਛੇ।
ਪਾਰਟੀ ਹੋ ਗਈ ਭਾਜੀ ਵੱਲ ਹੁਣ। ਕਹਿੰਦੇ ਭਾਜੀ ਕਹਿੰਦਾ ਪਾਰਟੀ ਕਰਦੇ ਜਾਣੀ ਕੇ ਐਫ ਸੀ ਲੈ ਕੇ ਜਾਣਾ ਭਾਜੀ ਹੁਣ।
ਜਿੱਦਾਂ ਜਾਂ ਜਾਂ ਬੱਕਰਾ ਖਿਲਾਉਣਾ ਹੁੰਦਾ ਉਹਨੂੰ ਮੈਂ ਜਿੱਦਾਂ ਕੈਸਟਰ ਰਿਸੋਰਟ ਚ
ਫਿਰ ਕਪਲ ਵਾਲੀ ਗੱਡੀ ਕੋਲ ਚੱਲ ਜਾ।
ਕੰਮ ਮੈਟੋ ਮੈਟੀ ਹੋ ਗਿਆ, ਮੈਟੋ ਮੈਟੀ ਲੁੱਕ ਬਣ ਗਈ ਵਧੀਆ ਯਾਰ, ਐਨ ਵਧੀਆ।
ਮੈਟੋ ਮੈਟੀ ਇਹ ਸਾਰਾ ਕੁਛ ਭਾਜੀ ਇਹ ਬਿੱਲੇ ਕਰਕੇ ਦੂਏ
ਭਾਈ ਨੇ ਚਾਬੀਆਂ ਦੇ ਛੱਲੇ ਛੁੱਲੇ ਪਵਾ ਲਏ ਤੇ ਆਪਾਂ ਰਬਿੰਗ ਕੰਪਾਊਂਡ ਦੀ ਡੱਬੀ ਵੀ ਲੈ ਲਈ ਐ।
ਇਹ ਸਾਰਾ ਜੱਸੇ ਕਰਕੇ ਆ, ਜੱਸੇ ਦੀ ਮਿਹਰਬਾਨੀ ਹੈ ਭਰਾ ਦੀ।
ਜੇ ਤੈਂ ਜਾਣਾ ਹੋਇਆ ਤਾਂ ਕੋਟ
ਲੈ ਲੈ
ਜੱਸਾ ਹਟਿਆ ਨੀ, ਕਹਿੰਦਾ ਅੱਜ ਪਾ ਕੇ ਛੱਡਣੇ ਆ, ਫਿਰ ਮੈਂ ਨਾਲ ਹੀ ਲੈ ਕੇ ਆ ਗਿਆ।
ਕਪਲ ਵਾਲੀ ਗੱਡੀ 'ਚ ਰੱਖ ਦੀ।
ਗਰਾਰੀ ਮਾੜੀ ਆ ਤੂੰ ਹੈ।
ਛੇ ਪੂਰੇ ਹੀ ਐ।
ਬਸ ਗਰਾਰੀ ਮਾੜੀ ਰੁਪਈਏ ਸੀਗੇ ਜੇਬ ਚ, ਇੱਦਾਂ ਹੀ ਆਪਾਂ ਲਾ ਛੱਡੇ ਅੱਜ।
ਓਏ ਹੋਏ ਯਾਰ, ਮੀਂਹ ਬਹੁਤ ਪੈਣ ਲੱਗਿਆ, ਕੰਮ
ਤੇ ਨੰਬਰ ਵਾਲਾ ਮੁੰਡਾ ਤਾਂ ਸਾਡੇ ਨਾਲ ਹੈਗਾ।
ਹਾਂ, ਆਪਾਂ ਨਾਲੇ ਆ।
ਮੀਂਹੋਂ ਮੀਂਹ ਹੋਇਆ ਪਿਆ ਯਾਰ, ਹਵਾ ਗੋਣੇ ਮੀਂਹ, ਮੌਸਮ ਪੂਰਾ ਖਰਾਬ ਆ। ਤੇ ਅੱਠ ਗੱਡੀਆਂ ਆਈਆਂ ਮੈਂ, ਆਪਾਂ ਚਾਰ ਇੱਧਰ ਆਏ ਵਾਂ ਤੇ ਹੁਣ ਚੱਲੇ ਆ ਉੱਧਰ ਨੂੰ, ਤੇ ਗੱਡੀ ਇੱਕ
ਉਹ ਨਹੀਂ, ਉਹਦਾ ਇੱਕ ਉਹਦੇ ਕੋਲ ਹੈਗਾ
ਮਾਨੇ ਖੱਤਾਂ ਮੈਂ
ਭੇਜਣੀ ਆ।
ਅਠਾਨਵੇਂ ਅਠਾਨਵੇਂ।
ਮਾਨੇ ਖੱਤਾਂ ਪਾਣੀ ਲੱਗ ਰਿਹਾ। ਹਾਂ ਚਲੋ ਜੀ ਜਾਇਆ ਕਾ ਖਣਾ ਡਰਾਈਵਰ
ਮੀਂਹ ਦੇਖੋ ਮੋਰੇ।
ਤੂੰ ਕਪਲ ਵਾਲੀ ਗੱਡੀ ਕੋਲ ਚੱਲ ਜਾ,
ਨੂੰ ਪਤਾ ਨਹੀਂ कैसे चलावा गाड़ी।
ਕਾਰ ਕਨਸੈਪਟ ਵਾਲੇ ਕੋਲੋਂ ਆਪਾਂ ਮੈਟ ਦੂਜੀ ਵਾਰ ਪਵਾ ਗਏ ਆ।
ਕਪਲ ਦਾ ਫੋਨ ਆਇਆ ਤਾ।
ब्रेक बार बार मार रहा है, पीछे से ठोका कोई बंदा, ऑटो आ रहा पीछे सा, वो तो मन लग रहा पर पीछे से ऑटो ठक रहा है।
ਤੇ ਦੂਜਾ ਕੋਟ ਕਪਲ ਨੂੰ ਫੜਾ ਦੀ।
ਇਹ ਬੰਦਾ ਰੌਣਕੀ ਸਾਡਾ ਯਾਰ, ਪੂਰਾ ਪੂਰਾ ਰੌਣਕੀ ਬੰਦਾ ਯਾਰ।
ਉਹ ਸਾਹਮਣੇ ਤੇ ਮਰ ਜਾਣਾ।
ਓਏ ਹੋਏ, ਵਧੀਆ ਟਾਈਮ ਪਾਸ ਹੋਇਆ ਯਾਰ ਅੱਜ।
काकू मन मन लगा काकू टेंशन मा
ਕਿਆ ਕਹਿੰਦੇ ਭਾਜੀ?
ਉਹ ਨਹੀਂ ਮੈਟ ਕਹਿੰਦਾ ਟੈਨਸ਼ਨ ਨਹੀਂ, ਬਾਬੇ ਕੋ ਮੇਰਾ ਕੋਟ ਹੈਗਾ।
ਕਾਕੂ ਟੈਨਸ਼ਨ ਮੰਨਿਓ।
ਤੇਰਾ ਵੀ ਆ ਦਿਲ ਸਭ ਜਾਣਦਾ, ਤੂੰ ਜੋ ਮਿਲ ਜਾਪੇ ਕੋਈ ਆਣਦਾ, ਲਾਲ ਹੋਇਆ ਰੰਗ ਅਸਮਾਨ ਦਾ।
ਲੈ ਵੇ ਮਿੱਤਰੋ, ਮੀਂਹੋਂ ਮੀਂਹ ਹੋਇਆ ਪਿਆ ਕਹਿੰਦੇ ਮੇਰੇ।
ਐਹਣ ਐਹਣ ਐਹਣ
ਉਹ ਬਰਫ
ਓਏ ਹੋਏ, ਐਹਾਂ ਡਿੱਗਣ ਲੱਗ ਪਈ ਬਾਬਿਓ, ਮਜ਼ਾਕ ਦੀ ਗੱਲ ਨਹੀਂ, ਕੈਮਰਾ ਜਸਟੀਫਾਈ ਨਹੀਂ ਕਰਦਾ, ਪਰ ਐਹਾਂ ਡਿੱਗਣ ਲੱਗ ਪਈ।
ਗੜੇ ਮੈਨੂੰ ਪਤਾ ਹੀ ਗੜੇ ਪੈਣੇ ਆ।
ਓਏ ਹੋਏ, ਗੜੋ ਗੜੀ ਹੋ ਗਿਆ। ਓਏ ਹੋਏ ਹੋਏ, ਉਹ ਮਿੱਤਰੋ ਬਰਫੇ ਬਰਫ, ਬਰਫੋ ਬਰਫ।
ਗੜੇ ਦੱਸਿਓ ਗੜੇ। ਹਾਏ ਮੇਰੀ ਗੱਡੀ ਕੱਢ ਦੇਣੀ ਆ।
ਉਹ ਰੋਡ ਚਿੱਟਾ, ਉਹ ਕੁਛ ਨਹੀਂ ਹੋ ਗਿਆ, ਉਹ ਰੋਡ ਚਿੱਟਾ, ਉਹ ਰੋਡ ਚਿੱਟਾ ਕਨੋਰੇ ਹੋ ਗਈ।
यार तुझे साथ पूरी तरह ढक चुका है रोड।
ਉਹ ਤੇਰਾ ਭਲਾ ਹੋ ਗਿਆ ਓਏ,
हमने आज मच्छी खाई थी इसलिए ठंड नहीं लग रही, नहीं तो ठंड में मर जाते।
ਸਹੀ। ਉਹ ਐਨ ਕਿੰਨੀ ਡਿੱਗਦੀ ਬਾਬੇ ਉਹ ਜਲੰਧਰ। ਉਹ ਯਾਰ ਕੈਮਰੇ 'ਚ ਪਤਾ ਨਹੀਂ ਲੱਗ ਰਿਹਾ ਐਨ ਦਾ ਭਾਜੀ, ਲੱਗਦਾ ਪਤਾ ਰਿਕਾਰਡ ਕਰੋ ਬਰਫ ਹੋਰ ਨੂੰ ਕਰਕੇ ਮਾੜੇ, ਹੋਰ ਬਰਫ ਰਿਕਾਰਡ ਕਰੋ ਬਰਫ।
ਭੈਣ ਚੋ ਧੁੱਪ।
देखिए बर्फ ऐड नहीं हो रही अंदर मोबाइल के। बर्फ पंजाब में इतनी पड़ गई है कि दूसरा तीसरा महीना है, साला काम बहुत खराब हो चुका है।
ਜਲੰਧਰ ਵਿੱਚ
जलंधर में है ये हम लोग इस टाइम।
देखिए गड़ा पड़ रहा है, गड़ा
काम पूरा छितरा छितरी हुआ है।
ऐसी गाली दे रहा है,
अरे हमको तो गाली दे रहा है। हम हम पंजाबी बिहारियों के साथ इधर रह के बिहारी सीखत है।
क्या बोल रहा है? अरे भाई क्यों बोल रहा है?
ਓਏ ਹੋਏ ਮਿੱਤਰੋ, ਨਜ਼ਾਰੇ ਆਈ ਜਾਂਦੇ, ਨਜ਼ਾਰੇ ਜਾਈ ਜਾਂਦੇ।
दोनों अंदर बकरी, वो बकरी खा के जाएंगे से
ਪੂਰੀ ਬਰਫ਼ ਪੈਣ ਲੱਗੀ ਉਹ ਜਲੰਧਰ ਸ਼ਹਿਰ 'ਚ। ਤੇ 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 ਹੁਣ ਜਾ ਰਹੇ ਆ ਵਾਪਸ, ਗੱਡੀਆਂ ਭਰਾ ਭਰੂ ਕੇ ਭੇਜੀ ਆ ਮੈਂ ਕਿਹਾ, ਤੇ ਮੈਟ
ਵਧੀਆ ਹੋ ਗਿਆ ਯਾਰ।
ਉਹ ਵੀ ਜਾ
ਮੂਟ ਪਵਾ ਕੇ ਆ ਗਏ ਮੇਰੇ ਵੀਡੀਓ। ਰਾਮਾ ਮੰਡੀ ਪਹੁੰਚ ਕੇ ਜਿੱਦਾਂ ਕਿ। ਲੈ ਵੇ ਮਿੱਤਰ ਪਿਆਰੇ, ਪਹੁੰਚ ਗਏ ਮੁੜ ਕੇ ਪੈਲਸ।
ਗੱਡੀ ਲੈ ਕੇ
ਆ ਪਿੱਛੇ ਗੱਡੀ, ਇੱਕ ਮਿੰਟ ਜੀਤੇ ਭਾਈ, ਇੱਕ ਮਿੰਟ, ਪਿੱਛੇ ਗੱਡੀ ਆ। ਮਾੜੀ ਬੈਕ ਕਰਿਓ, ਮਾੜੀ ਬੈਕ ਕਰਿਓ, ਮਾੜੀ ਬੈਕ ਕਰਿਓ ਗੱਡੀ। ਤੇ ਜੀਤਾ ਭਾਈ ਚੱਲਿਆ ਰੀਲਾਂ ਬਣਾਉਣ, ਜੀਤਾ ਬਾਈ ਸਾਡਾ ਇਸ਼ਕ ਜਗਾਣ ਚੱਲਿਆ ਰੀਲਾਂ ਬਣਾਉਣ। ਇਕਾਹਠ ਗਿਆਰਾਂ ਦਾ, ਅੱਜ ਇਕਾਨਵੇਂ ਗਿਆਰਾਂ ਦੇ ਇਸ਼ਕ ਜਗਾਣ ਚੱਲਿਆ ਰੀਲਾਂ ਬਣਾਉਣ।
ਗੱਡੀ ਲਾ ਦੋ ਮਿੱਤਰੋ ਤੇ ਪਹੁੰਚ ਗਏ ਮੁੜ ਕੇ ਪੈਲਸ 'ਚ, ਮੈਟ ਮੁੱਟ ਪਵਾ ਕੇ।
ਵੀਡੀਓ ਬਣਾ ਕੇ।
ਜਗਾਇਓ ਇਸ਼ਕ, ਇਸ਼ਕ ਜਗਾਣ ਚੱਲੇ ਬੰਦੇ ਸਾਡੇ ਹੈ। ਜਗਾਇਓ ਜਗਾਇਓ ਇਸ਼ਕ। ਝੋਟਾ ਹੀ ਲਾਦਾ, ਝੋਟਾ ਹੈ ਝੋਟਾ। ਲੈ ਵੇ ਮਿੱਤਰਾ, ਗੱਲਬਾਤ ਯੈਸ, ਕੱਪੜੇ ਪ੍ਰੈਸ ਹੋ ਗਏ ਕਾਕੂ ਬਾਈ ਵਾਲੀ ਰਾਣੀ ਸੁੰਦਰਾ ਰੱਖਤੇ ਆ ਮੈਟ। ਆਪਾਂ ਅੱਜ ਦੋਹਾਂ ਗੱਡੀਆਂ 'ਚ ਮੈਟ ਲਵਾਤੇ ਆਪਾਂ।
ਮੈਂ ਕਿਹਾ ਜੀ ਮੈਟ ਲਵਾਤੇ ਜੀ ਨਵੇਂ ਜਾਂ ਫਿਰ ਵੀ ਪਹੁੰਚ ਜਿੱਦਾਂ ਪਹੁੰਚ ਤੇ ਬਾਅਦ ਵਿੱਚ ਤਾਂ ਸੀਰਾ ਹੋ ਜਾਣਾ ਇਹਨਾਂ ਨੂੰ।
ਯਾ ਬੇਬੀ ਯਾ ਬੀਬੀ, ਹਾਂ ਪੂਰਾ ਸਿਰਾ ਪੌਲਸ ਪੂਲ ਚੱਕਰ ਵੱਜ ਗਈ ਨਾ। ਤੇ ਕਾਕੂ ਬਾਈ ਕਹਿੰਦਾ ਟਾਇਰ ਲਾ ਦਾਣੀ ਆਹ ਦੋ ਪਚਾਨਵੇਂ ਯਾਰ, ਟਾਇਰ ਕਹਿੰਦਾ ਛੋਟੇ ਪਾਣੇ, ਪਰ ਗੱਡੀ ਲੁੱਕ ਹੀ ਨਾ ਨਾ ਬਣਦੀ ਯਾਰ ਟਾਇਰਾਂ ਦਾ। ਕਾਕੂ ਬਾਈ ਗੱਲਬਾਤ ਯੈਸ, ਕੱਪੜੇ ਪ੍ਰੈਸ ਹੋ ਗਏ ਉਦਾਂ ਹਨਾ, ਪਾਲਸ਼ ਪੂਲਸ਼ ਵੱਜ ਨਹੀਂ ਇਹਨਾਂ ਨੂੰ।
ਦੇਖੀ ਜਾ ਵੱਜਣੀ ਨਾ ਪਾਲਸ਼ ਵੀ ਨਹੀਂ ਮਾਰਨੀ
ਸਹੀ ਗੱਲ ਆ, ਜਮਾ ਹੀ ਯੈਸ ਹੋ ਜਾਣੀ, ਜਮਾ ਹੀ ਯੈਸ।
ਤੇਰਾ ਬਣ ਜਾਣੀ ਗੱਲਬਾਤ।
ਸਹੀ ਗੱਲ ਆ, ਸਹੀ ਗੱਲ ਆ, ਬਿਲਕੁਲ ਬਿਲਕੁਲ ਬਿਲਕੁਲ। ਆਹ ਮੈਟ ਸੀ ਪਹਿਲਾਂ ਕਾਕੂ ਬਾਈ ਵਾਲੀ ਚ।
ਮਾਂ ਜੋ ਰਿਕਸ਼ੇ ਚਲਾਉਣੇ ਵਾਲੇ ਬੰਦੇ ਆ,
ਕਿਹੜਾ ਕਿਆ ਆ?
ਰਿਕਸ਼ਾ ਚਲਾਉਣੇ ਵਾਲੇ ਬੰਦੇ ਮਾਂ ਜੋ ਬੜੇ ਨੇ ਗੱਡੀ ਲੈ ਦੇਤੀ।
ਆ ਸੀਪ ਲਾ ਗਿਆ, ਸੀਪ ਲਾ ਗਿਆ,
ਕੀ ਕਹਿੰਦਾ?
ਸੀਪ ਲੱਗ ਗਈ ਹੁਣ ਤਾਂ ਭਾਜੀ।
ਚਲੋ ਚੱਲ ਖੁਸ਼ ਹੋਣਾ ਚਾਹੀਦਾ ਭਰਾਵਾ।
ਆਹੋ ਲੈ ਵੇ ਜੀਤਾ ਚੋਬਰ ਆ ਗਿਆ ਮੁੰਡਾ, ਰੀਲਾਂ ਵਾਲਾ ਇਸ਼ਕ ਜਗਾ ਕੇ। ਜੀਤਾ ਚੋਬਰ ਸਾਡਾ ਹਟਦਾ ਕਿਤੇ, ਹਟਦਾ ਕਿਤੇ ਅੱਜ।
ਕਹਿੰਦਾ
ਓਏ ਹੋਏ ਮੀਂਹ ਲੱਗ ਪਿਆ ਯਾਰ, ਮੌਸਮ ਪੂਰਾ ਖਰਾਬ ਹੋ ਗਿਆ, ਮੀਂਹ ਲੱਗ ਪਿਆ, ਮਾਹੌਲ ਥੋੜਾ ਜਿਹਾ ਖਰਾਬ ਹੋ ਗਿਆ ਸੀ, ਸੈੱਟ ਕਰਤਾ ਆਪਾਂ।
ਜਿੱਦਾਂ ਮੈਨੂੰ ਜ਼ਿਆਦਾ ਖਰਾਬ ਲੱਗਦਾ ਮੌਸਮ।
ਹਾਂ ਮੌਸਮ ਵੀ ਖਰਾਬ ਹੋ ਗਿਆ ਤੇ ਬੰਦੇ ਵੀ ਥੋੜੇ ਜਿਹੇ ਖਰਾਬ ਹੋ ਗਏ ਸੀ, ਪਰ ਮਸੀਂ ਸੈੱਟ ਕੀਤੇ, ਮਸੀਂ ਸੈੱਟ ਕੀਤੇ ਮਸੀਂ।
ਮੈਂ
ਡਿੱਗੀ ਚੋਬਰ ਸਾਡਾ ਖੜਾ ਹੈ, ਨਾਲ ਭਾਜੀ ਖੜਾ ਹੈ ਸਾਡਾ ਨੇਤਾ।
ਅੱਜ ਅੱਜ ਤੇਰਾ ਬਲੌਗ ਨਹੀਂ ਬਣਿਆ ਹਨਾ?
ਅੱਜ ਬਲੌਕ ਵਧੀਆ ਨੇ, ਵਧੀਆ ਬਲੌਕ।
ਮੇਰੇ ਬਣਾਇਆ ਅੱਜ ਕੱਲ੍ਹ ਤੇਰਾ ਬਣਾਇਆ।
ਗੱਡੀਆਂ ਭਰੀ ਜਾਂਦੀਆਂ ਤੇ ਆਹ ਗੱਡੀ ਪੰਜਵੀਂ ਚੱਲੀ ਆ ਤੇ ਆਪਣਾ ਰੌਣਕੀ ਬੰਦਾ ਚੱਲਿਆ। ਮੌਸਮ ਬਹੁਤ ਖਰਾਬ ਆ ਯਾਰ। ਲੈ ਮਿੱਤਰੋ ਕਾਕੂ ਬਾਈ ਆ ਗਿਆ ਆਪਣਾ, ਕਾਕੂ ਕਾਕੂ ਕਰੀਮਪੁਰੀਆ, ਹੁਣ ਇਹਦੀ ਵਾਰੀ ਆ। ਇਸ਼ਕ ਲੱਗਦਾ ਮੇਰਾ ਇਸ਼ਕ, ਟਰਸਟ ਟੂ ਟੋਇਟਾ ਬਾਬਿਓ। ਆਏ ਦੋ ਗੱਡੀਆਂ ਰਹਿ ਗਈਆਂ ਹੁਣ ਸਾਡੀਆਂ। ਯਾ ਬੇਬੀ ਅੱਜ ਕਾਕੂ ਬਾਈ ਨੂੰ ਮੈਟ ਦਵਾਤੇ ਸਾਢੇ ਛੇ ਸੌ ਰੁਪਏ ਦੇ, ਸਾਢੇ ਛੇ ਸੌ ਦੇ ਮੈਟ ਦਵਾਤੇ, ਲੈਟਰੀ ਲੱਗ ਗਈ ਇਹਦੀ ਅੱਜ। ਲੈ ਬਈ ਆ ਛੇਵੀਂ ਗੱਡੀ ਗਈ, ਕਾਕੂ ਬਾਈ ਵੀ ਸਾਡਾ ਗਿਆ, ਹੁਣ ਗਿਆ ਕਾਕੂ ਬਾਈ। ਮੌਸਮ ਆਵਾ ਗੌਣ ਖਰਾਬ ਹੋ ਗਿਆ। ਹੁਣ ਰਹਿ ਗਈਆਂ ਦੋ ਗੱਡੀਆਂ, ਇੱਕ ਵਿੱਕੀ ਵਾਲੀ ਇੱਕ ਮੇਰੇ ਵਾਲੀ। ਲੈ ਵੀ ਮਿੱਤਰ ਪਿਆਰਿਓ, ਵਿੱਕੀ ਬਾਈ ਵੀ ਸਾਡਾ ਗਿਆ ਤੇ ਗੱਡੀ ਰਹਿ ਗਈ ਇੱਕ ਆਪਣੇ ਵਾਲੀ ਲਾਸਟ। ਹੁਣ ਬਾ ਆਪਣੇ ਵਾਲੀ ਰਹਿ ਗਈ ਲਾਸਟ ਗੱਡੀ, ਬਾਕੀ ਸਾਰੀਆਂ ਭੇਜਤੀਆਂ। ਵਿੱਕੀ ਵੀ ਚੱਲ ਗਿਆ, ਹੁਣ ਆਪਣੀ ਇੱਕੋ ਹੀ ਗੱਡੀ ਰਹਿ ਗਈ।
ਪਰ ਗੱਡੀ ਜਿਹੜੀ ਪਹਿਲਾਂ ਚੱਲ ਗਈ ਆ ਥਾਰ, ਉਹ ਲੈ ਕੇ ਮਨੂ ਹੀ ਰਹਿ ਗਏ ਤੇ ਬਿੱਦਰ ਫੌਜੀ ਫੋਨ ਨਹੀਂ ਚੱਕਦਾ।
ਓਏ ਹੋਏ, ਮੌਸਮ ਆਵਾ ਗੌਣ ਖਰਾਬ ਹੋਇਆ ਪਿਆ ਮੌਸਮ ਯਾਰ, ਆਵਾ ਗੌਣੇ ਖਰਾਬ ਆ ਮੌਸਮ।
ਤੇ ਬਾਕੀ ਹੁਣ ਔਖਾ ਹੋ ਜਾਂਦਾ ਕਿਹਨੂੰ ਜਾਣਾ ਫੇਰ। ਹੁਣ ਜਿਹੜੇ ਚਾਰ ਪੰਜ ਖੜੇ ਨਾ ਨੇ ਮਗੇ।
ਓਏ ਹੋਏ, ਮੌਸਮ ਆਵਾ ਗੌਣੇ ਖਰਾਬ ਆ, ਬਹੁਤ ਮੀਂਹ ਪੈ ਰਿਹਾ ਯਾਰ ਬਹੁਤ। ਸੱਤ ਵਜੇ ਤੁਰੇ ਆਪਾਂ, ਸੱਤ ਵਜੇ ਤੇ ਮੀਂਹ ਨੇ ਆਵਾ ਗੌਣੇ ਕੰਮ ਖਰਾਬ ਕੀਤਾ ਪਿਆ। ਕੁਛ ਨਹੀਂ ਦਿਖ ਰਿਹਾ ਮੋਹਰੇ ਬਾਬੇ, ਕੁਛ ਨਹੀਂ। ਜੀਤਾ ਬਾਈ ਮੇਰੇ ਨਾਲ ਆ ਤੇ ਬਾਕੀ ਭਾਈ ਦੇ ਘਰ ਦੇ ਨਾਲ, ਤੇ ਹੁਣ ਜਾਂਦੇ ਆ। ਓਏ ਹੋਏ ਮਿੱਤਰੋ, ਕੰਮ ਚਿਕੜੋ ਚਿਕੜੀ ਹੋ ਗਿਆ, ਚਿਕੜੋ ਚਿਕੜੀ। ਹੁਣ ਪਹੁੰਚੇ ਆ ਸਾਢੇ ਅੱਠ ਵਜੇ ਤੇ ਵਿੱਕੀ ਬਾਈ ਹਲੇ ਪਿੱਛੇ ਆਂਦਾ ਆ। ਸਾਰੀਆਂ ਗੱਡੀਆਂ ਨਾ, ਮੀਂਹ ਪੈਂਦਾ ਸੀ, ਘਰ ਘਰ ਸਵਾਰੀਆਂ ਛੱਡ ਕੇ ਆਈਆਂ, ਘਰ ਘਰ ਯਾਰ, ਸਾਰੀਆਂ ਗੱਡੀਆਂ ਅਲੱਗ-ਅਲੱਗ ਪਿੰਡਾਂ 'ਚ। ਤੇ ਹੁਣ ਜੀਤੇ ਬਾਈ ਦੇ ਘਰੇ ਪਹੁੰਚੇ ਆ, ਹਲੇ ਡੋਲੀ ਵਾਲੀ ਗੱਡੀ ਪਿੱਛੇ ਆ। ਤੇ ਹੁਣ ਸਵੇਰ ਨੂੰ ਸ਼ਾਹਬਾਦ ਦੀ ਬਰਾਤ ਆ, ਸਾਝਰੇ ਚੱਲਣਾ ਹੈ। ਤੇ ਫੋਨ ਦੀ ਸਟੋਰੇਜ ਵੀ ਆਲਮੋਸਟ ਫੁੱਲ ਹੀ ਆ, ਲਾਈਟ ਲੂਟ ਹੈ ਨਹੀਂ। ਤੇ ਹੁਣ ਪਹੁੰਚੇ ਅਟਾਲ ਮਜਾਰੇ ਸਾਢੇ ਅੱਠ ਵਜੇ। ਗੱਡੀ ਦਾ ਹਾਲ ਓਏ ਹੋਏ ਹੋਏ ਕਰਦੀ ਲਿੱਛ ਲਿੱਛ ਬਾਬਿਓ। ਲੈ ਵੀ ਮਿੱਤਰ ਪਿਆਰਿਓ, ਹੁਣ ਯਾਰਾਂ ਦੋਸਤਾਂ ਦੀਆਂ ਥਾਰਾਂ ਲਿਆਂਦੀਆਂ ਸੀ, ਹੁਣ ਥਾਰਾਂ ਥੂਰਾਂ ਛੱਡਣ ਚੱਲੇ ਆ। ਫੋਰ ਬਾਈ ਫੋਰ ਹੀ ਸੀਗੀਆਂ ਤਿੰਨੇ ਚਾਰ ਜਿਹੜੀਆਂ ਸੀਗੀਆਂ ਆਈਆਂ ਵਾ ਸਾਰੀਆਂ। ਤੇ ਲੈ ਵੀ ਮਿੱਤਰ ਪਿਆਰਿਓ, ਤੇ ਗੱਡੀਆਂ ਐਨ ਖਾਲੀ ਕਰਤੀਆਂ ਤੇ ਹੁਣ ਜੀਤਾ ਭਾਈ ਛੱਡ ਚੱਲਿਆ ਛੱਡਣ ਤੇ ਮੈਂ ਚੱਲਿਆ ਸ਼ਹਿਰ ਨੂੰ।
ਹਾਂ, ਬਾੜੇ ਮੋਰੇ ਬੋਤਲਾਂ ਤੇ ਦੋ, ਇਹ ਸਾਰੀ ਵੀ ਦੋ ਆ ਤੇ
ਤੇ ਤੇ ਤੇ ਮਿੱਤਰ ਪਿਆਰਿਓ, ਮੈਂ ਹੁਣ ਚੱਲਿਆ ਸ਼ਹਿਰ ਨੂੰ।
ਬੋਤਲ ਲੈ ਕੇ ਦੋ ਆ ਬਸ ਸਾਰੀਆਂ
ਬੜੀ ਜ਼ਿੰਮੇਵਾਰੀ ਦਾ ਕੰਮ ਹੁੰਦਾ, ਕੱਲ੍ਹ ਲਿਆਂਦੀਆਂ, ਅੱਜ ਛੱਡਣ ਚੱਲਿਆ ਇਕੱਲੀ ਇਕੱਲੀ ਗੱਡੀ।
ਹੈ।
ਕਿਸੇ ਨੂੰ ਫੋਰ ਬਾਈ ਫੋਰ ਲਾ ਕੇ ਚਲਾ ਕੇ ਦੇਖਣੀ।
ਇੱਕ ਮਿੰਟ, ਮੈਂ ਪੁਲਸੀਏ ਫੋਨ ਆਉਂਦਾ ਯਾਰ।
ਲੈ ਬਈ, ਇੱਕ ਥਾਰ ਛੱਡਿਆ ਨਹੀਂ ਸੀ, ਦੋ ਥਾਰਾਂ ਹੁਣ ਛੱਡਣ ਚੱਲੇ ਆ। ਤੇ ਆਪਾਂ ਵੀ ਚੱਲੀਏ ਯਾਰ ਸ਼ਹਿਰ ਨੂੰ, ਬਹੁਤ ਲੇਟ ਹੋ ਗਏ ਬਾਬੇ, ਉਹ ਬਹੁਤ ਲੇਟ ਹੋ ਗਏ। ਸਵੇਰ ਨੂੰ ਸ਼ਾਹਬਾਦ ਜਾਣਾ ਹੈ, ਤੜਕੇ ਪੰਜ ਛੇ ਵਜੇ ਦਾ ਟਾਈਮ ਆ। ਤੇ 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 ਲੈ ਵੀ ਮਿੱਤਰ ਪਿਆਰਿਓ ਯਾਰ, ਇਹ ਸੀਗਾ ਅੱਜ ਦਾ ਬਲੌਗ। ਜੇ ਬਲੌਗ ਵਧੀਆ ਲੱਗਿਆ ਤਾਂ ਮੇਰਾ ਭਰਾ ਯਾਰ ਚੈਨਲ ਨੂੰ ਕਰਿਓ ਸਬਸਕ੍ਰਾਈਬ ਮੇਰਾ ਵੀਰ, ਤੇ ਵੀਡੀਓ ਕਰਿਓ ਲਾਈਕ, ਸੋਹਣਾ ਛੱਡਿਓ ਕਮੈਂਟ।